ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰੇ ਲੋਕ ਇਹ ਸਵਾਲ ਪੁੱਛਦੇ ਆ ਜੀ ਵੀ ਮੱਝਾਂ ਗਾਵਾਂ ਨੂੰ ਅਸੀਂ ਮੇਲਿਆਂ ਦੇ ਵਿੱਚ ਚੈਂਪੀਅਨ ਕਿਵੇਂ ਬਣਾਈਏ, ਜਾਂ ਲੋਕਾਂ ਦਾ ਇਹ ਸਵਾਲ ਹੁੰਦਾ ਵੀ ਮੱਝਾਂ ਗਾਵਾਂ ਜਿਹੜੀਆਂ ਮੇਲਿਆਂ 'ਚ ਚੈਂਪੀਅਨ ਬਣਦੀਆਂ ਉਹ ਕਿਵੇਂ ਬਣਦੀਆਂ। ਦੇਖੋ, ਪਹਿਲੀ ਗੱਲ ਇਹ ਹੈ ਵੀ ਇਹ ਗੱਲ ਬਿਲਕੁਲ ਦਿਮਾਗ 'ਚੋਂ ਕੱਢ ਦਿਓ ਵੀ ਕੋਈ ਵੀ FEED, ਇਕੱਲੀ FEED ਹੈ ਜਿਹੜੀ ਉਹ ਪਸ਼ੂ ਨੂੰ ਮੇਲਾ ਚੈਂਪੀਅਨ ਬਣਾ ਸਕਦੀ ਹੈ। FEED ਦਾ ਰੋਲ ਜਿਹੜਾ ਹੁੰਦਾ ਹੈ ਉਹ ਚਾਲੀ ਪਰਸੈਂਟ ਹੁੰਦਾ ਹੈ, ਤੀਹ ਪਰਸੈਂਟ ਰੋਲ ਹੁੰਦਾ ਤੁਹਾਡੇ ਹਰੇ ਚਾਰੇ ਤੇ ਤੂੜੀ ਦਾ, ਤੀਹ ਪਰਸੈਂਟ ਰੋਲ ਹੁੰਦਾ ਤੁਹਾਡੇ ਪ੍ਰਬੰਧਨ ਦਾ। ਸੱਤ ਗੱਲਾਂ ਮੈਂ ਤੁਹਾਨੂੰ ਦੱਸੂੰਗਾ ਅੱਜ ਵੀ ਪਹਿਲਾਂ ਕੀ ਕਰਨਾ ਹੈ ਜੇ ਤੁਸੀਂ ਕਿਸੇ ਗਾਂ ਮੱਝ ਨੂੰ ਮੇਲਾ ਚੈਂਪੀਅਨ ਬਣਾਉਣਾ ਹੈ। ਬਹੁਤ ਬਹੁਤ ਸਾਰੇ ਸਵਾਲ ਲੋਕਾਂ ਦੇ ਮਨ 'ਚ ਹੋਣਗੇ ਜਿਹੜੇ ਇਸ ਵੀਡੀਓ ਤੋਂ ਬਾਅਦ ਦੂਰ ਹੋ ਜਾਣਗੇ। ਪਹਿਲੀ ਗੱਲ ਇਹ ਹੈ, ਜਿਹੜੇ ਪਸ਼ੂ ਨੂੰ ਤੁਸੀਂ ਮੇਲਾ ਚੈਂਪੀਅਨ ਬਣਾਉਣਾ ਹੈ ਉਹਨੂੰ ਸੂਣ ਤੋਂ ਦੋ ਮਹੀਨੇ ਪਹਿਲਾਂ ਡਰਾਈ ਕੀਤਾ ਹੋਵੇ। ਜਦੋਂ ਉਹਨੂੰ ਡਰਾਈ ਕਰਨਾ ਹੈ, ਡਰਾਈ ਕਰਕੇ ਤੁਸੀਂ ਇਹ ਧਿਆਨ ਰੱਖਣਾ ਹੈ ਵੀ ਉਹਦਾ ਸੀ ਬੀ ਸੀ ਹੈ ਜਿਹੜਾ ਬਲੱਡ ਟੈਸਟ ਹੈ ਉਹ ਜ਼ਰੂਰ ਕਰਾਇਆ ਹੋਵੇ ਤੇ ਉਹ ਨੋਰਮਲ ਹੋਵੇ। ਨੋਰਮਲ ਮਤਲਬ ਇਹ ਹੈ ਵੀ ਖੂਨ ਉਹਦਾ ਦਸ ਗ੍ਰਾਮ ਤੋਂ ਘੱਟ ਨਾ ਹੋਵੇ, ਟੀ ਐਲ ਸੀ ਉਹਦਾ ਦਸ ਹਜ਼ਾਰ ਤੋਂ ਵੱਧ ਨਾ ਹੋਵੇ। ਚਾਲੀ ਦਿਨ ਉਹਨੂੰ ਤੁਸੀਂ ਵਧੀਆ ਕੁਆਲਿਟੀ ਦੀ ਡਰਾਈ FEED ਪਾਉਣੀ ਹੈ। ਡਰਾਈ FEED ਦਾ ਫਾਰਮੂਲਾ ਪਹਿਲਾਂ ਵੀ ਆਪਾਂ ਬਹੁਤ ਵਿਸਤਾਰ 'ਚ ਦੱਸਿਆ ਹੋਇਆ। ਉਦੋਂ ਬਾਅਦ ਹੈਗਾ ਸੂਣ ਤੋਂ ਵੀਹ ਦਿਨ ਪਹਿਲਾਂ ਟਰਾਂਜੀਸ਼ਨ FEED. ਜਿਹੜੇ ਬੰਦੇ ਨੇ ਵੀਹ ਦਿਨ ਪਹਿਲਾਂ ਟਰਾਂਜੀਸ਼ਨ FEED ਨਹੀਂ ਪਾਈ ਹੈਗੀ, ਜਾਂ ਟਰਾਂਜੀਸ਼ਨ ਦੇ ਜਿਹੜੇ ਆਪਾਂ ਪੰਜ ਨੁਕਤੇ ਦੱਸੇ ਹੋਏ, ਬਹੁਤ ਸਾਰੀਆਂ ਵੀਡੀਓ ਹੈਗੀਆਂ, ਚੌਦਾਂ ਪੰਦਰਾਂ ਵੀਡੀਓ ਹੈਗੀਆਂ, ਉਹ ਨਹੀਂ ਦੇਖੀਆਂ, ਉਹ ਨਹੀਂ ਅਮਲ ਕੀਤਾ ਉਹ ਚੀਜ਼ਾਂ ਤੇ, ਉਹ ਗਾਵਾਂ ਕਦੇ ਮੱਝਾਂ ਮੇਲਾ ਚੈਂਪੀਅਨ ਨਹੀਂ ਬਣ ਸਕਦੀਆਂ। ਕੋਈ ਜੋ ਮਰਜ਼ੀ ਕਹੀ ਜਾਵੇ, ਇੱਦਾਂ ਨਹੀਂ ਹੋਣਾ ਹੈਗਾ। ਤੀਜੀ ਗੱਲ ਹੈਗਾ ਵੀ ਹਰਾ ਚਾਰਾ, ਮੱਕੀ ਦਾ ਅਚਾਰ, ਸਾਈਲੇਜ, ਉਹਦੀ ਕੁਆਲਿਟੀ ਇੱਕ ਨੰਬਰ ਦੀ ਹੋਣੀ ਬਹੁਤ ਜ਼ਰੂਰੀ ਹੈ। ਜੇ ਤੁਹਾਡਾ ਮੱਕੀ ਦਾ ਅਚਾਰ ਜਾਂ ਕੁਆਲਿਟੀ ਉਹਦੀ ਇੱਕ ਨੰਬਰ ਦੀ ਨਹੀਂ ਹੈਗੀ, ਉਹਦਾ ਟੈਸਟ ਕਰਾਓ। ਸਾਰੀਆਂ ਕੰਪਨੀਆਂ ਅੱਜ ਕੱਲ੍ਹ ਪੰਜਾਬ 'ਚ ਟੈਸਟ ਕਰ ਰਹੀਆਂ। ਉਹਦਾ ਟੈਸਟ ਕਰਾ ਕੇ ਉਹਦੀ ਰਿਪੋਰਟ ਜਿਹੜੀ ਹੈਗੀ ਉਹਦੇ ਮੁਤਾਬਕ ਤੁਹਾਡੀ FEED ਬਣਨੀ ਚਾਹੀਦੀ ਹੈ। ਜੇ ਤੁਹਾਡਾ ਮੱਕੀ ਦਾ ਅਚਾਰ ਬਹੁਤ ਜ਼ਿਆਦਾ ਗਿੱਲਾ ਹੈ, ਮੰਨ ਲਓ ਜੇ ਤੁਹਾਡਾ ਡਰਾਈ ਮੈਟਰ ਤੀਹ ਪਰਸੈਂਟ ਤੋਂ ਘੱਟ ਹੈ ਅਤੇ ਜਾਂ ਤੁਹਾਡੀ ਪ੍ਰੋਟੀਨ ਕੁਆਲਿਟੀ ਵਧੀਆ ਨਹੀਂ ਹੈਗੀ, ਜਾਂ ਤੁਹਾਡਾ ਬਿਊਟੈਰਿਕ ਐਸਿਡ ਦੀ ਮਾਤਰਾ ਜ਼ਿਆਦਾ ਹੈ, ਜਾਂ ਅਚਾਰ ਦੀ ਪੀ ਐਚ ਜ਼ਿਆਦਾ ਹੈ, ਭੁੱਲ ਜਾਓ ਕੋਈ FEED ਤੁਹਾਨੂੰ ਰਿਜ਼ਲਟ ਦੇ ਦੂ। ਚੌਥੇ ਨੰਬਰ 'ਤੇ ਹੈਗਾ ਜੀ ਤੂੜੀ। ਤੂੜੀ ਬਾਰੇ ਲੋਕਾਂ ਨੂੰ ਹਲੇ ਵੀ ਲੱਗਦਾ ਵੀ ਅਸੀਂ ਜਿਵੇਂ ਮਰਜ਼ੀ ਜਿੰਨੀ ਮਰਜ਼ੀ ਖਵਾਈ ਚੱਲੀਏ, ਵਧੀਆ ਤਾਜ਼ੇ ਸੂਏ ਪਸ਼ੂ ਨੂੰ ਛਾਣ ਕੇ ਮੋਟੀ ਸੁੱਕੀ, ਛਾਣ ਕੇ ਮੋਟੀ ਤੇ ਸੁੱਕੀ ਕਿਲੋ ਡੇਢ ਕਿਲੋ ਤੋਂ ਵੱਧ ਤੂੜੀ ਪੂਰੇ ਦਿਨ 'ਚ ਨਹੀਂ ਪੈਣੀ ਚਾਹੀਦੀ। ਕੋਈ ਮੰਨੇ ਕੋਈ ਨਾ ਮੰਨੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬੜੇ ਲੋਕੀ ਇਹ ਕਹਿੰਦੇ ਮੈਨੂੰ, ਮੈਂ ਦੇਖਿਆ ਫੇਸਬੁੱਕ 'ਤੇ ਬੜੇ ਲੋਕੀ ਇਹ ਕੁਐਸਚਨ ਕਰਦੇ ਆ, ਸਵਾਲ ਕਰਦੇ ਆ ਵੀ ਤੁਸੀਂ ਕਿਹੜਾ ਡੰਗਰ ਰੱਖੇ ਆ। ਤੁਸੀਂ ਇਹ ਗੱਲ ਸੌ ਪਰਸੈਂਟ ਤੁਹਾਨੂੰ ਆਜ਼ਾਦੀ ਹੈ ਜੀ ਵੀ ਤੁਸੀਂ ਇਹ ਗੱਲ ਮੰਨੋ ਜਾਂ ਨਾ ਮੰਨੋ, ਮੈਨੂੰ ਇਹਦੇ ਨਾਲ ਨਹੀਂ ਫਰਕ ਪੈਣਾ। ਤੁਸੀਂ ਮੰਨੋਗੇ ਤੁਹਾਨੂੰ ਫਰਕ ਪਊਗਾ, ਨਹੀਂ ਮੰਨੋਗੇ ਤਾਂ ਬਹੁਤ ਜ਼ਿਆਦਾ ਫਰਕ ਪਊਗਾ। ਸੋ ਇਸ ਕਰਕੇ ਮੰਨਣਾ ਨਾ ਮੰਨਣਾ ਸੌ ਪਰਸੈਂਟ ਹਰੇਕ ਦੀ, ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈਗੀ ਜੀ। ਬੜੇ ਲੋਕ ਬੜਾ ਕੁਝ ਕਹਿੰਦੇ ਆ, ਕਹਿਣ ਦੇ ਲੋਕਾਂ ਨੂੰ ਕੋਈ ਗੱਲ ਨਹੀਂ। ਚੌਥੇ ਨੰਬਰ 'ਤੇ ਹੈਗਾ, ਪੰਜਵੇਂ ਨੰਬਰ 'ਤੇ ਆਪਣਾ ਹੈਗਾ ਪਾਣੀ। ਜੇ ਤੁਹਾਡਾ ਪਾਣੀ ਪਾਣੀ ਦੇ ਵਿੱਚ ਸਿੱਧੀ ਧੁੱਪ ਪੈਂਦੀ ਹੈ, ਪਾਣੀ ਦੇ ਵਿੱਚ ਕਾਈ ਜੰਮੀ ਵੀ ਹੈ, ਕਈ ਲੋਕ ਜਿਹੜੇ ਪਾਣੀ ਦੀਆਂ ਖੇਲਾਂ 'ਚ ਹਾਲੇ ਤੱਕ ਕਲੀ ਕਰੀ ਜਾਂਦੇ ਹੈ, ਪਾਣੀ ਤੁਹਾਡਾ ਪੱਚੀ ਡਿਗਰੀ ਤੋਂ ਠੰਡਾ ਜ਼ਿਆਦਾ ਜਾਂ ਪੱਚੀ ਡਿਗਰੀ ਤੋਂ ਗਰਮ ਹੈ ਜ਼ਿਆਦਾ, ਤਾਂ ਇਹ ਗਾਵਾਂ ਕਦੇ ਵੀ ਜਾਂ ਮੱਝਾਂ ਪੂਰਾ ਦੁੱਧ ਨਹੀਂ ਦਿੰਦੀਆਂ। ਪਸ਼ੂ ਦੇ ਸਰੀਰ ਦਾ ਸੱਤਰ ਪਰਸੈਂਟ ਅਤੇ ਦੁੱਧ ਦਾ ਸਤਾਸੀ ਪਰਸੈਂਟ ਪਾਣੀ ਹੁੰਦਾ। ਪਾਣੀ ਦੀ ਜਿਹੜੀ ਪੀ ਐਚ ਆ ਉਹ ਸਾਢੇ ਛੇ ਦੇ ਨੇੜੇ ਤੇੜੇ ਹੋਣੀ ਚਾਹੀਦੀ ਹੈ, ਸਾਢੇ ਛੇ ਸੱਤ ਦੇ ਨੇੜੇ। ਟੀ ਡੀ ਐਸ ਜਿਹੜਾ ਹੈਗਾ ਉਹ ਪੰਜ ਸੌ ਛੇ ਸੌ ਤੋਂ ਜਿੰਨਾ ਵਧੀ ਚੱਲੂਗਾ, ਤੁਹਾਡੇ ਪਸ਼ੂ ਦੀ ਹਜਮ ਹੋਣ ਦੀ ਸ਼ਕਤੀ, ਦਾਣਾ ਪੱਠਾ ਚਾਰਾ ਉਨੀ ਘਟੀ ਚੱਲੂਗੀ। ਜਿੰਨਾ ਟੀ ਡੀ ਐਸ ਵਧੀ ਚੱਲੂਗਾ, ਐਸਿਡੋਸਿਸ ਤੇਜ਼ਾਬੀਪਨ ਪੇਟ ਦਾ ਉਨਾ ਵਧੀ ਚੱਲੂਗਾ। ਜਿੰਨਾ ਪਾਣੀ ਦਾ ਟੀ ਡੀ ਐਸ ਵਧੀ ਚੱਲੂਗਾ, ਹਲੇ ਆਪਾਂ ਅੱਗੇ ਅੱਗੇ ਵੀ ਇਸ ਤੋਂ ਇਲੈਕਟ੍ਰੀਕਲ ਕੰਡਕਟੀਵਿਟੀ ਦੀ ਵੀ ਗੱਲ ਕਰਦੇ ਹਾਂ, ਈ ਸੀ ਦੀ ਵੀ ਗੱਲ ਕਰਦੇ ਹਾਂ, ਉਹਦੇ ਬਾਰੇ ਵੀ ਆਪਾਂ ਕਿਤਾਬ ਦੇ ਵਿੱਚ ਬੜਾ ਵਿਸਤਾਰ 'ਚ ਜ਼ਿਕਰ ਕੀਤਾ ਹੋਇਆ, ਆਉਣ ਵਾਲੇ ਸਮੇਂ 'ਚ ਉਹਤੇ ਵੀਡੀਓ ਬਣਾਵਾਂਗੇ। ਤਾਂ ਤੁਹਾਡੇ ਪਸ਼ੂ ਨੇ, ਤੁਸੀਂ ਇਹ ਮੰਨ ਕੇ ਚੱਲੋ ਵੀ ਚੰਗੀ ਗਾਂ ਮੱਝ ਨੇ ਡੇਢ ਸੌ ਦੋ ਸੌ ਲੀਟਰ ਤੱਕ ਪਾਣੀ ਪੀਣਾ ਹੈ ਪੂਰੀ ਗਰਮੀ 'ਚ, ਅਤੇ ਸਰਦੀ 'ਚ ਵੀ ਉਹਨੂੰ ਡੇਢ ਸੌ ਲੀਟਰ ਪਾਣੀ ਚਾਹੀਦਾ। ਜੇ ਤੁਸੀਂ ਗਾਂ ਨੂੰ ਸੋਚਦੇ ਹੋ ਵੀ ਚਾਲੀ ਪੰਜਾਹ ਲੀਟਰ ਦੁੱਧ ਕੱਢੇ, ਜਾਂ ਮੱਝ ਜਿਨ੍ਹਾਂ ਨੇ ਪੱਚੀ ਤੀਹ ਲੀਟਰ ਦੁੱਧ ਕੱਢਿਆ, ਉਹਨੂੰ ਸਵਾ ਸੌ ਡੇਢ ਸੌ ਲੀਟਰ ਤੱਕ ਪਾਣੀ ਪੀਣਾ ਚਾਹੀਦਾ। ਪਾਣੀ ਠੰਡਾ ਤਾਜ਼ਾ ਹੋਣਾ ਚਾਹੀਦਾ, ਪਰ ਪੱਚੀ ਡਿਗਰੀ ਤੋਂ ਜ਼ਿਆਦਾ ਠੰਡਾ ਨਹੀਂ। ਦੂਜੀ ਗੱਲ ਇਹ ਹੈ, ਗਰਮੀਆਂ 'ਚ ਵੱਖਰੀ ਗੱਲ ਹੈ, ਆਪਾਂ ਇਸ ਮੌਸਮ ਦੀ ਗੱਲ ਕਰ ਰਹੇ ਹਾਂ। ਗਰਮੀਆਂ ਦੇ ਵਿੱਚ ਪਾਣੀ ਦਾ ਟੈਂਪਰੇਚਰ ਹੋਰ ਘੱਟ ਹੋਣਾ ਚਾਹੀਦਾ ਹੈਗਾ, ਚੌਦਾਂ ਪੰਦਰਾਂ ਡਿਗਰੀ 'ਤੇ ਪਾਣੀ ਦਾ ਟੈਂਪਰੇਚਰ ਹੋਵੇ ਤਾਂ ਬਹੁਤ ਜ਼ਿਆਦਾ ਵਧੀਆ ਰਹੂਗਾ। ਪਾਣੀ ਦੀ ਉਪਲਬਧਤਾ ਚੌਵੀ ਘੰਟੇ ਹੋਣੀ ਚਾਹੀਦੀ ਹੈ। ਪਾਣੀ ਜਿਹੜਾ ਹੈਗਾ ਪਸ਼ੂ ਤੋਂ ਵੀਹ ਤੋਂ ਪੱਚੀ ਫੁੱਟ ਤੋਂ ਦੂਰ ਨਹੀਂ ਹੋਣਾ ਚਾਹੀਦਾ ਜੇ ਪਸ਼ੂ ਖੁੱਲ੍ਹਾ। ਜੇ ਪਸ਼ੂ ਬੰਨ੍ਹਿਆ ਹੋਇਆ ਤਾਂ ਪਾਣੀ ਚੌਵੀ ਘੰਟੇ ਉਹਦੇ ਮੂਹਰੇ ਪਿਆ ਰਹਿਣਾ ਚਾਹੀਦਾ ਟੱਬ 'ਚ। ਦੇਖੋ, ਬਹੁਤ ਸਾਰੇ ਲੋਕ ਰੂੜੀਵਾਦੀ ਵਿਚਾਰਧਾਰਾ ਵਾਲੇ ਇਹ ਗੱਲਾਂ ਨੂੰ ਸਿਰੇ ਤੋਂ ਨਕਾਰ ਦਿੰਦੇ ਆ। ਕੋਈ ਗੱਲ ਨਹੀਂ, ਇਹ ਜਿਹੜੇ ਬੰਦੇ ਨਕਾਰਦੇ ਆ ਇਹ ਚੀਜ਼ਾਂ ਨੂੰ ਨਾ, ਕਿਉਂਕਿ ਮੈਂ ਬਹੁਤ ਸਾਰੇ ਲੋਕਾਂ ਦੇ ਕਮੈਂਟ ਪੜ੍ਹਦਾ ਜਦੋਂ ਮੈਨੂੰ ਪਤਾ ਲੱਗਦਾ ਇਹ ਚੀਜ਼ਾਂ ਦਾ, ਅਤੇ ਇਹ ਜਿਹੜੇ ਬੰਦੇ ਨਕਾਰਦੇ ਆ ਚੀਜ਼ਾਂ ਨੂੰ ਨਾ, ਇਹ ਲੋਕ ਨਹੀਂ ਬਚਣੇ ਇਸ ਧੰਦੇ ਦੇ ਵਿੱਚ।
ਜਿਹੜੇ ਖਰਚੇ ਹੈਗੇ ਇੰਨੇ ਤੇਜ਼ੀ ਨਾਲ ਵੱਧ ਰਹੇ ਹੈ, ਦੁੱਧ ਦਾ ਰੇਟ ਉਸ ਤੇਜ਼ੀ ਨਾਲ ਕਦੇ ਨਹੀਂ ਵੱਧ ਸਕਦਾ। ਸੋ ਇਸ ਕਰਕੇ ਜੇ ਅਸੀਂ ਨਹੀਂ ਬਦਲਾਂਗੇ ਤਾਂ ਅਸੀਂ ਕਦੇ ਨਹੀਂ ਹੋ ਸਕਦਾ ਵੀ ਅਸੀਂ ਆਪਣੇ ਪਸ਼ੂਆਂ ਨੂੰ ਮੇਲਿਆਂ ਤੱਕ ਲੈ ਜਾਈਏ। ਮੇਲਿਆਂ 'ਚ ਲਿਜਾਣ ਵਾਲੇ ਪਸ਼ੂ ਪਾਲਕ ਉਹੀ ਨੇ ਜਿਹੜੇ ਬਦਲਾਅ ਨੂੰ ਉਹ ਕਰ ਰਹੇ ਆ, ਬਦਲਾਅ ਨੂੰ ਮਤਲਬ ਕਿ ਲਾਗੂ ਕਰ ਰਹੇ ਆ, ਬਦਲਾਅ ਨੂੰ ਮੰਨ ਰਹੇ ਆ। ਜਿਹੜੇ ਬੰਦੇ ਹਲੇ ਵੀ ਇਸ ਤੇ ਅੜੇ ਹੋਏ ਆ ਵੀ ਵੀ ਜੀ ਜਿਹੜਾ ਮਾਹਰ ਹੈ ਵੀ ਉਹਨੇ ਡੰਗਰ ਰੱਖਿਆ ਕਿ ਨਹੀਂ ਰੱਖੇ, ਡੰਗਰ ਰੱਖਣ ਵਾਲਾ ਮਾਹਰ ਨਹੀਂ ਹੁੰਦਾ ਹੈਗਾ ਇਸ। ਹਾਂ, ਤੁਸੀਂ ਤਜਰਬੇ ਨਾਲ ਬਣ ਜਾਂਦੇ ਹੋ, ਵੱਖਰੀ ਗੱਲ ਹੈ। ਅਗਲੀ ਗੱਲ ਜਿਹੜੀ ਬੜੀ ਜ਼ਰੂਰੀ ਹੈਗੀ, ਕੰਫਰਟ ਲੈਵਲ, ਆਰਾਮਦਾਇਕ ਕਿੰਨਾ ਹੈ। ਜੇ ਤੁਹਾਡਾ ਪਸ਼ੂ ਦਾ ਸ਼ੈੱਡ ਹੈ ਜਿਹੜਾ ਉਹ ਆਰਾਮਦਾਇਕ ਨਹੀਂ ਹੈਗਾ, ਮੰਨ ਲਓ ਜੀ ਮੰਨ ਲਓ ਠੰਡੀ ਹਵਾ ਲੱਗ ਰਹੀ ਹੈ ਮੱਝਾਂ ਨੂੰ, ਗਾਵਾਂ ਨੂੰ ਵੀ ਜੇ ਸਿੱਧੀ ਠੰਡੀ ਹਵਾ ਲੱਗ ਰਹੀ ਹੈ, ਜਾਂ ਬਹੁਤ ਜ਼ਿਆਦਾ ਗਰਮੀ ਹੈ ਜਾਂ ਬਹੁਤ ਜ਼ਿਆਦਾ ਸਰਦੀ ਹੈ, ਠੀਕ ਹੈ, ਥੱਲੇ ਉਹਦੇ ਪਰਾਲੀ ਨਹੀਂ ਪਾਈ ਵੀ, ਕੱਚਾ ਨਹੀਂ ਹੈਗਾ, ਪੁਰਾਣੇ ਗੱਦੇ ਲਾਏ ਵੇ ਹੈ, ਪਸ਼ੂ ਪੂਰੀ ਲੰਮਾ ਸਮਾਂ ਸਤਾਰਾਂ ਅਠਾਰਾਂ ਘੰਟੇ ਤੱਕ ਬੈਠਦਾ ਹੀ ਨਹੀਂ ਹੈਗਾ, ਤਾਂ ਇਹ ਪਸ਼ੂ ਜਿਹੜੇ ਆਰਾਮਦਾਇਕ ਨਹੀਂ ਹੈਗੇ, ਆਰਾਮਦਾਇਕ ਨਹੀਂ ਮਹਿਸੂਸ ਕਰਦੇ। ਖਾਸ ਕਰਕੇ ਜਿਹੜੇ ਪਸ਼ੂਆਂ ਦੇ ਸ਼ੈੱਡਾਂ 'ਚ ਰਾਤ ਨੂੰ ਹਨੇਰਾ ਹੁੰਦਾ ਹੈ, ਰਾਤ ਨੂੰ ਸ਼ੈੱਡਾਂ ਦੇ ਵਿੱਚ ਇੰਨੀ ਕੁ ਰੋਸ਼ਨੀ ਹੋਣੀ ਚਾਹੀਦੀ ਹੈ ਵੀ ਅਸੀਂ ਅਖਬਾਰ ਕਿਤਾਬ ਪੜ੍ਹ ਸਕੀਏ। ਜੇ ਸ਼ੈੱਡਾਂ 'ਚ ਰੋਸ਼ਨੀ ਨਹੀਂ ਹੋਊਗੀ, ਰਾਤ ਨੂੰ ਹਨੇਰਾ ਹੋਊਗਾ, ਪਸ਼ੂ ਨਹੀਂ ਰੱਜ ਕੇ ਖਾਣਗੇ। ਇੱਕ ਪਸ਼ੂ ਨੇ ਚੌਵੀ ਘੰਟੇ ਦੇ ਵਿੱਚ ਜਿੰਨਾ ਖਾਣਾ ਹੁੰਦਾ ਹੈ, ਜਿਹੜੇ ਪਸ਼ੂ ਨੂੰ ਅਸੀਂ ਚੈਂਪੀਅਨ ਬਣਾਉਣਾ ਹੈ ਉਹਦਾ ਸੱਠ ਪਰਸੈਂਟ ਸੁੱਕਾ ਮਾਦਾ FEED ਤੋਂ ਆਉਣਾ ਚਾਹੀਦਾ, ਚਾਲੀ ਪਰਸੈਂਟ ਉਹਦਾ ਮਾਦਾ ਹਰੇ ਪੱਠੇ ਦੇ ਤੂੜੀ ਤੋਂ ਆਉਣਾ ਚਾਹੀਦਾ। ਮੰਨ ਲਓ ਜੇ ਇੱਕ ਪਸ਼ੂ ਸਾਡਾ ਇੱਕ ਬੁਰਕੀ 'ਚ ਪਾਈਆ ਦੇ ਨੇੜੇ, ਢਾਈ ਸੌ ਗ੍ਰਾਮ ਦੇ ਨੇੜੇ ਖਾਂਦਾ, ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਡੇਢ ਸੌ ਗ੍ਰਾਮ ਜਿਹੜਾ ਹਿੱਸਾ ਹੈ ਉਹਦਾ ਉਹ ਉਹ ਤੁਹਾਡਾ FEED ਤੋਂ ਆਉਣਾ ਚਾਹੀਦਾ। ਸੌ ਗ੍ਰਾਮ ਦੇ ਵਿੱਚੋਂ ਸੱਠ ਸੱਤਰ ਗ੍ਰਾਮ ਜਿਹੜਾ ਮੱਕੀ ਦੇ ਚਾਰ ਤੋਂ ਵੀਹ ਪੱਚੀ ਗ੍ਰਾਮ ਤੁਹਾਡਾ ਹੈਗਾ ਜਿਹੜਾ ਉਹ ਵੱਧ ਤੋਂ ਵੱਧ ਤੂੜੀ ਤੋਂ ਆ ਸਕਦਾ। ਤੂੜੀ ਮੋਟੀ ਹੋਵੇ, ਛਾਣੀ ਵੀ ਹੋਵੇ, ਸੁੱਕੀ ਹੋਵੇ। ਅਖੀਰਲੀ ਗੱਲ ਹੈਗੀ ਡੇਅਰੀ ਪ੍ਰੀਮਿਕਸ ਦੀ, ਸੱਤਵਾਂ ਪੁਆਇੰਟ। ਮਿਨਰਲ ਮਿਕਸਚਰਾਂ ਵਾਲਾ ਸਮਾਂ ਲੰਘ ਚੁੱਕਿਆ, ਮਿਨਰਲ ਮਿਕਸਚਰਾਂ ਵਾਲੀ ਗੱਲ ਨਹੀਂ ਬਣਨੀ ਹੁਣ। ਮਿਨਰਲ ਮਿਕਸਚਰਾਂ ਵਾਲਾ ਜਿਹੜਾ ਸਮਾਂ ਹੁਣ ਨਹੀਂ ਰਿਹਾ। ਕੰਪਨੀਆਂ ਢੋਲੀਆਂ ਕੇਨੀਆਂ ਜਿਹੜੇ ਪਾਊਡਰ ਵੇਚ ਰਹੀ ਹੈ, ਇਹ ਸਮਾਂ ਹੁਣ ਬਹੁਤ ਪਿੱਛੇ ਰਹਿ ਗਿਆ। ਡੇਅਰੀ ਪ੍ਰੀਮਿਕਸ ਜਿਹੜਾ ਹੈਗਾ ਤੁਸੀਂ ਆਪਣੇ FARM ਮੁਤਾਬਕ ਬਣਾਓ, ਨਹੀਂ ਤਾਂ ਬਣਿਆ ਬਣਾਇਆ ਵਧੀਆ ਕੰਪਨੀ ਦਾ ਲੈ ਲਓ। ਬਹੁਤ ਸਾਰੀਆਂ ਕੰਪਨੀਆਂ ਇਹ 'ਤੇ ਕੰਮ ਕਰ ਰਹੀਆਂ। ਕਿਸੇ ਨੂੰ ਲੋੜ ਹੋਵੇ ਮੇਰੇ ਨਾਲ WhatsApp 'ਤੇ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਡੇਅਰੀ ਪ੍ਰੀਮਿਕਸ ਤੁਹਾਡੀ ਜੇ ਪੱਚੀ ਤੀਹ ਲੀਟਰ ਵਾਲੀ ਗਾਂ ਹੈ ਤਾਂ ਉਹਨੂੰ ਢਾਈ ਸੌ ਤਿੰਨ ਸੌ ਗ੍ਰਾਮ ਰੋਜ਼ ਦਾ ਪੈਣਾ ਚਾਹੀਦਾ। ਜੇ ਮੱਝ ਵੀਹ ਲੀਟਰ ਵਾਲੀ ਹੈ ਤਾਂ ਵੀ ਉਹਨੂੰ ਢਾਈ ਸੌ ਤਿੰਨ ਸੌ ਗ੍ਰਾਮ ਪੈਣਾ ਚਾਹੀਦਾ, ਕਿਉਂਕਿ ਮੱਝਾਂ 'ਚ ਫੈਟ ਬਹੁਤ ਜ਼ਿਆਦਾ ਹੁੰਦੀ ਹੈ। FEED FORMULA ਬਣਾਉਣ ਲੱਗੇ ਵੀ ਅਸੀਂ ਮੱਝ ਗਾਂ ਦਾ ਦੁੱਧ, ਫੈਟ, ਐਸ ਐਨ ਐਫ ਇਹ ਲੈਣੀ ਹੈ ਔਰ ਇਹ ਜ਼ਰੂਰ ਦੇਖਣਾ ਹੈ ਵੀ ਜਿਹੜਾ ਤਾਜ਼ਾ ਸੂਆ ਪਸ਼ੂ ਹੈ ਉਹਨੇ ਤੀਹ ਪਰਸੈਂਟ ਘੱਟ ਖਾਣਾ। ਮੰਨ ਲਓ ਜਿਹੜੇ ਪਸ਼ੂ ਨੇ ਤਾਜ਼ੇ ਸੂਏ ਨੂੰ ਅਸੀਂ ਦਸ ਕਿਲੋ FEED 'ਚ ਖਵਾਉਣਾ, ਉਹ ਅਸੀਂ ਉਹਨੂੰ ਸੱਤ ਕਿਲੋ FEED 'ਚ ਉਹਦੀ ਪੂਰ ਪੂਰਤੀ ਕਰਨੀ ਹੈ। ਇਹਨੂੰ ਕਹਿੰਦੇ ਆ ਵੀ ਊਰਜਾ ਦੀ ਤੇ ਪ੍ਰੋਟੀਨ ਦੀ ਡੈਂਸਿਟੀ ਵਧਾਉਣੀ, ਡੈਂਸ FEED ਬਣਾਉਣੀ, ਮਤਲਬ ਇਹਨੂੰ ਪੰਜੀਰੀ FEED ਵੀ ਕਹਿ ਦਿੰਦੇ ਆ। ਬਾਕੀ ਦੇਖੋ, ਗੱਲ ਇਹ ਹੈ ਵੀ ਇਹ ਚੀਜ਼ਾਂ ਬੜੀਆਂ ਸੌਖੀਆਂ ਲੱਗਦੀਆਂ, ਪਰ ਇਹ ਸੌਖੀਆਂ ਨਹੀਂ ਹੈਗੀਆਂ। ਜਿਹੜੇ ਬੰਦੇ ਲਾਗੂ ਕਰਨਗੇ ਉਹੀ ਮੇਲਿਆਂ ਤੱਕ ਪਹੁੰਚਣਗੇ, ਉਹੀ ਮੇਲਾ ਚੈਂਪੀਅਨ ਬਣਨਗੇ। ਪੀ ਡੀ ਐਫ ਏ ਮੇਲਾ ਜਾਂ ਹੋਰ ਕੋਈ ਮੇਲਾ, ਜਿਹੜੀ ਗਾਂ ਮੱਝ ਉਹ 'ਚ ਅਖੀਰਲੇ ਨੰਬਰ 'ਤੇ ਵੀ ਆਈ ਹੈ, ਉਹ ਵੀ ਲੋਕ ਵਧਾਈ ਦੇ ਪਾਤਰ ਨੇ। ਦੂਜੀ ਗੱਲ ਇਹ ਹੈ ਵੀ ਆਪਾਂ ਆਪਣੇ ਜਿਹੜੇ ਸਾਡੇ ਨਾਲ ਦੇ ਸਾਥੀ ਮੇਲਿਆਂ 'ਚ ਚੈਂਪੀਅਨ ਬਣੇ ਹੈ, ਭਾਵੇਂ ਗਾਂ ਮੱਝ ਪਹਿਲੇ ਨੰਬਰ 'ਤੇ ਆਈ, ਭਾਵੇਂ ਦਸਵੇਂ ਨੰਬਰ 'ਤੇ ਆਈ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ, ਉਹਨਾਂ ਦੇ ਨੁਕਸ ਨਾ ਕੱਢੀਏ। ਕੰਪਨੀਆਂ ਦਾ ਇਹ 'ਚ, FEED ਕੰਪਨੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਅੱਜ NUTRITION ਕੰਪਨੀਆਂ ਜਿਹੜੀਆਂ ਘਰ ਘਰ ਪਹੁੰਚਾਈਆਂ, ਘਰ ਘਰ ਤੱਕ ਜਿਹੜੀਆਂ ਪਹੁੰਚੀਆਂ ਜਾਂ NUTRITION ਦਾ ਗਿਆਨ ਘਰ ਘਰ ਤੱਕ ਪਹੁੰਚਿਆ, ਇਹ 'ਚ ਪਸ਼ੂ ਪਾਲਣ ਵਿਭਾਗ ਦਾ, ਗੁਰੂ ਅੰਗਦ ਦੇਵ ਯੂਨੀਵਰਸਿਟੀ ਦਾ ਅਤੇ NUTRITION ਕੰਪਨੀਆਂ ਦਾ, ਇਹ ਸਾਰਿਆਂ ਦਾ ਯੋਗਦਾਨ ਹੈ। ਕੋਈ ਵੀ ਸਰਕਾਰੀ ਜਾਂ ਪ੍ਰਾਈਵੇਟ ਮਹਿਕਮਾ ਇਕੱਲਾ ਇਹ ਕੰਮ ਕਦੇ ਨਹੀਂ ਸੀ ਕਰ ਸਕਦਾ। NUTRITION ਕੰਪਨੀਆਂ ਦਾ ਇਹ 'ਚ ਬਹੁਤ ਵੱਡਾ ਯੋਗਦਾਨ ਹੈ। ਇਸ ਕਰਕੇ FEED ਵਾਲੀਆਂ ਕੰਪਨੀਆਂ ਨੂੰ ਨਿੰਦਣ ਤੋਂ ਪਹਿਲਾਂ ਜਾਂ ਇਕੱਲੀ FEED 'ਤੇ ਨਜ਼ਲਾ ਕੱਢਣ ਤੋਂ ਪਹਿਲਾਂ ਆਪਾਂ ਇਹ ਦੇਖ ਲਈਏ ਵੀ ਸਾਡਾ ਹਰਾ ਚਾਰਾ ਠੀਕ ਹੈ, ਤੂੜੀ ਠੀਕ ਹੈ, ਪਾਣੀ ਠੀਕ ਹੈ, ਪਸ਼ੂ ਆਰਾਮਦਾਇਕ ਹੈ, ਕਿ ਅਸੀਂ ਪ੍ਰੀ ਮਿਕਸ ਪੂਰਾ ਦੇ ਰਹੇ ਹਾਂ, ਅਤੇ ਬਾਕੀ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਅਸੀਂ ਪੂਰੀ ਤਰ੍ਹਾਂ ਲਾਗੂ ਕਰੀਏ। ਸੋ ਠੀਕ ਹੈ, ਧੰਨਵਾਦ ਜੀ। ਕੋਈ ਸਵਾਲ ਹੋਵੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਫੋਨ ਹੁਣ ਸਾਰੇ ਸੁਣਨੇ ਸੰਭਵ ਨਹੀਂ ਹੈਗੇ ਜੀ, ਬਹੁਤ ਸਾਰਾ ਕੰਮ ਹੁੰਦਾ, ਬਹੁਤ ਸਾਰਾ ਸ਼ਡਿਊਲ ਹੁੰਦਾ। ਅਖੀਰ 'ਤੇ ਮੈਂ ਉਹੀ ਗੱਲ ਕਹੂੰਗਾ ਜੀ ਜਿਹੜੀ ਪਹਿਲਾਂ ਕਹੀ ਹੈ ਵੀ ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ ਹੋਣੇ, ਪਰ ਖੁਰਾਕੀ ਮਸਲੇ ਇਕੱਲੀ FEED ਨਾਲ ਵੀ ਹੱਲ ਨਹੀਂ ਹੋਣੇ ਹੈਗੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।